ਆਹ ਦੇਖੋ, ਆਹ ਕੀ ਹੈ ਮੇਰੇ ਹੱਥ 'ਚ? ਆਹ ਕੀ ਹੈ? ਹਾਂ, ਇਹਨੂੰ ਕੀ ਕਹਿੰਦੇ ਆ? ਪੰਪ। ਹਾਂ, ਕਈਆਂ ਨੂੰ ਪਿਚਕਾਰੀ ਲੱਗਦੀ ਹੈ ਹੋਲੀ ਵਾਲੀ। ਇਹਦੇ 'ਚ ਮੈਂ ਕੀ ਭਰੂੰਗਾ? ਹਵਾ ਕਿੱਥੋਂ ਆਊਗੀ? ਪੰਪ 'ਚੋਂ? ਪੰਪ 'ਚ ਤਾਂ ਕੋਈ ਹਵਾ ਨਹੀਂ ਹੈਗੀ। ਇਹਦੇ 'ਚ ਹਵਾ ਹੈ? ਓਏ, ਮੇਰਾ ਸਵਾਲ ਸਮਝੋ, ਸਵਾਲ ਸਮਝੋ, ਸਵਾਲ ਸਮਝੋ। ਹਵਾ ਕਿੱਥੋਂ ਆਊਗੀ? ਤੁਸੀਂ ਕਹੋ ਜੀ ਆਲੇ ਦੁਆਲੇ ਤੋਂ ਆਊਗੀ। ਕਿੱਥੇ ਆਊਗੀ? ਤੇ ਤੁਹਾਨੂੰ ਕਿਤਾਬਾਂ 'ਚ ਕੀ ਪੜ੍ਹਾਉਂਦੇ ਹਾਂ ਅਸੀਂ ਵੀ ਜਿੱਡਾ ਸਾਡਾ ਆਲਾ ਦੁਆਲਾ ਉੱਥੇ ਕੀ ਹੈ? ਬਸ ਤੁਸੀਂ ਕਹੋ ਜੀ ਆਲੇ ਦੁਆਲੇ। ਇਹ ਤਾਂ ਇੱਕ ਖਿੱਚਣ ਵਾਲਾ ਯੰਤਰ ਬਣਾਇਆ ਸੀ ਵੀ ਇਹ ਜਿਹੜੀ ਹੈ ਹਵਾ ਨੂੰ ਖਿੱਚਦਾ ਹੈ, ਇਸ ਲਈ ਇਹਦੇ ਪਿੱਛੇ ਮੋਰੀਆਂ ਰੱਖੀਆਂ। ਜਦੋਂ ਐ ਕਰਦੇ ਆ ਤੇ ਹਵਾ ਨੂੰ ਖਿੱਚ ਕੇ ਅੱਗੇ ਨੂੰ ਧੱਕਦਾ। ਇੰਨੀ ਕੁ ਗੱਲ ਹੈ ਨਾ? ਤੇ ਇਹ ਹਵਾ ਨੂੰ ਖਿੱਚ ਕੇ ਜਦੋਂ, ਓਏ ਨਹੀਂ ਤਾਂ ਗੁਬਾਰੇ ਤਾਂ ਸਾਰੇ ਖੁੱਲੇ ਪਏ ਆ, ਦੇਖ ਲਓ, ਸਾਰੇ ਖੁੱਲੇ ਪਏ ਆ, ਕਿਸੇ ਨੂੰ ਗੱਠ ਨਹੀਂ ਮਾਰੀ ਹੋਈ। ਹਵਾ ਵੀ ਇੱਥੇ ਹੈਗੀ ਹੈ, ਪਰ ਇਹ ਭਰ ਨਹੀਂ ਰਹੇ। ਕਿਉਂ? ਕਿਉਂਕਿ ਇਹਨਾਂ ਨੂੰ ਦਬਾਅ ਦੀ ਲੋੜ ਹੈ। ਹਵਾ ਜਿਹੜੀ ਦਬਾਅ 'ਚ ਜਾਊਗੀ ਇਹਦੇ 'ਚ, ਉਹੀ ਭਰੀ ਜਾਊਗੀ, ਦੂਜੀ ਨਹੀਂ ਭਰੀ ਜਾ ਸਕਦੀ। ਭਰੀ ਗਈ? ਆ ਤੁਹਾਡੇ ਸਾਹਮਣੇ ਭਰੀ ਹੈ। ਕਿੱਥੋਂ ਦੀ ਹਵਾ ਹੈ? ਆਲੇ ਦੁਆਲੇ ਦੀ। ਆਲਾ ਦੁਆਲਾ ਕਿੱਥੋਂ ਦਾ? ਖੀਵਾ ਕਲਾਂ ਦਾ। ਜਾਦੂ ਵਾਲੀ ਨਹੀਂ ਹੈ। ਜੇ ਮੈਂ ਪਟਿਆਲੇ ਲਿਆਇਆ ਹੁੰਦਾ, ਫਿਰ ਤੁਸੀਂ ਕਹਿ ਸਕਦੇ ਸੀ ਵੀ ਸਾਰੇ ਤਾਂ ਜਾਦੂ ਵਾਲੀ ਲੈ ਕੇ ਆਏ ਹੋ ਤੁਸੀਂ। ਆ ਤੁਹਾਡੇ ਸਾਹਮਣੇ ਹੱਥ ਨੂੰ ਕੋਈ ਗੂੰਦ ਤਾਂ ਨਹੀਂ ਲਾਈ? ਇਹ ਗੁਬਾਰੇ ਧਿਆਨ ਨਾਲ ਸੁਣ, ਮੇਰੇ ਹੱਥ ਨਾਲ ਚਿਪਕ ਜਾ। ਗੁੱਸੇ ਹੋ ਗਿਆ, ਗੁੱਸੇ ਹੋ ਗਿਆ ਮੇਰੇ ਨਾਲ। ਉਹ ਕਹਿੰਦਾ ਮੈਂ ਨਹੀਂ ਚਿਪਕਦਾ। ਉਹ ਕਿਵੇਂ ਚਿਪਕੂਗਾ?
ਇਲੈਕਟ੍ਰਿਕ ਚਾਰਜ ਕਰਕੇ ਸਰ, ਇਹਨੂੰ ਹੱਥ ਨਾਲ ਰਗੜ ਕੇ ਸਰ, ਇਹ ਤੇ ਪੋਜ਼ਿਟਿਵ ਚਾਰਜਰ ਹੋ ਜਾਊਗਾ ਸਰ, ਫਿਰ ਇਹ ਹੱਥ ਨਾਲ।
ਕਿਹੜੀ ਕਲਾਸ ਚ ਪੜ੍ਹਦੀ?
ਸਰ, 10th।
Very good. ਇਹਨੂੰ ਪ੍ਰਾਈਜ਼ ਦਿੰਨੇ ਆ ਹੁਣ, ਪ੍ਰਾਈਜ਼ ਦਿੰਨੇ ਆ, ਪ੍ਰਾਈਜ਼। ਤਾੜੀਆਂ ਮਾਰ ਦਿਓ ਇਸ ਬੱਚੀ ਲਈ। Well done, well done, well. ਦੇਖੋ, ਇਹ ਬੱਚੀ ਨੇ ਕੋਈ ਗੱਲ ਕਹੀ ਹੈ, ਜਿਨ੍ਹਾਂ ਨੂੰ ਸੁਣ ਗਈ ਠੀਕ ਹੈ, ਜਿਨ੍ਹਾਂ ਨੂੰ ਨਹੀਂ ਸੁਣੀ ਉਹ ਸੁਣ ਲਓ। ਇਹ ਗੁਬਾਰੇ ਚਿਪਕ ਜਾ ਮੇਰੇ ਹੱਥ ਨਾਲ। ਓਏ, ਬੇਇੱਜ਼ਤੀ ਕਰਾਈ ਜਾਂਦਾ ਮੇਰੀ। ਓਏ, ਪਰ ਆਹ ਗੁੜੀਆ ਨੇ ਕੋਈ ਗੱਲ ਕਹੀ ਹੈ। ਗੁੜੀਆ ਕਹਿੰਦੀ, ਸਰ, ਕਿਤਾਬ 'ਚ ਲਿਖਿਆ ਹੋਇਆ ਹੈ, ਐ ਨਹੀਂ ਚਿਪਕਦਾ, ਇਹਨੂੰ ਰਗੜੋ, ਰਗੜੋ ਇਹਨੂੰ। ਹਾਂ, ਇਹਨੂੰ ਰਗੜੋ, ਰਗੜਨ ਨਾਲ ਚਿਪਕ ਜੂਗਾ, ਕਿਤਾਬ 'ਚ ਲਿਖਿਆ ਹੈ। ਮੈਂ ਤੁਹਾਨੂੰ ਦੱਸਿਆ ਨਾ, ਕਿਤਾਬਾਂ ਬੋਲਦੀਆਂ, ਪਰ ਕਦੋਂ ਬੋਲਦੀਆਂ? ਜਦੋਂ ਅਸੀਂ ਉਹਨਾਂ ਨੂੰ ਪੜ੍ਹਦੇ ਹਾਂ, ਜਦੋਂ ਪੜ੍ਹਦੇ ਹਾਂ। ਉਹ ਚਿਪਕ ਗਿਆ ਓਏ, ਚਿਪਕ ਗਿਆ।
ਇਹਦਾ ਮਤਲਬ ਕਿਤਾਬਾਂ 'ਚ ਸੱਚ ਲਿਖਿਆ ਹੋਇਆ ਹੈ। ਪੜ੍ਹਿਆ ਕਰੋ, ਪੜ੍ਹਿਆ ਕਰੋ ਕਿਤਾਬਾਂ ਨੂੰ, ਠੀਕ ਹੈ? ਤੁਹਾਡੇ ਚੋਂ ਕਿੰਨੇ ਜਾਣੇ ਇੱਥੇ ਲਾਇਬ੍ਰੇਰੀ 'ਚ ਕਿਤਾਬਾਂ ਪੜ੍ਹਨ ਆਉਂਦੇ ਆ? ਇਮਾਨਦਾਰੀ ਨਾਲ ਦੱਸਿਓ। ਕੋਈ ਗੱਲ ਨਹੀਂ, ਪਰ ਆਇਆ ਕਰੋ ਬੇਟੇ, ਜਦੋਂ ਵੀ ਟਾਈਮ ਲੱਗੇ ਨਾ। ਸ਼ਾਬਾਸ਼, ਉਹ ਬੱਚਾ ਆਇਆ, ਉਹ ਵੈਰੀ ਗੁੱਡ। ਤੂੰ ਵੀ ਆਉਣਾ ਹੁੰਦਾ? ਉਹ ਵੀ ਹੱਥ ਖੜਾ ਕਰਦਾ। ਵੈਰੀ ਗੁੱਡ, ਗੁੱਡ ਬੇਟਾ, ਤੈਨੂੰ ਪੁਰਸਕਾਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਲਾਇਬ੍ਰੇਰੀ ਦੇ ਵਿੱਚ, ਲਾਇਬ੍ਰੇਰੀ ਖੋਲੀ ਹੈ ਆਪਾਂ ਨੇ, ਤਾਂ ਉਹਦੇ ਵਿੱਚ ਸਾਡਾ ਆਣਾ ਵੀ ਫਰਜ਼ ਬਣਦਾ। ਆ ਲੈ, ਕੱਲਾ ਹੀ ਨਿੱਤਰਿਆ, ਦਿਓ ਉਹਨੂੰ ਪੁਰਸਕਾਰ ਦਿਓ। ਠੀਕ ਹੈ ਪੁੱਤ, ਆਹ ਦੇਖੋ ਚਿਪਕ ਗਿਆ ਨਾ, ਕੋਈ ਗੂੰਦ ਨਹੀਂ ਲਾਈ, ਕੁਛ ਨਹੀਂ ਲਾਇਆ। ਚੱਲ ਗੁੜੀਆ ਖੜੀ ਹੋ, ਤੈਨੂੰ ਪੁਰਸਕਾਰ ਮਿਲ ਗਿਆ? ਦਿੰਨਾ ਪੁਰਸਕਾਰ ਦਿੰਨਾ, ਮੰਗ ਕੇ ਲੈ ਲੈਣਾ। ਅੱਛਾ, ਮੈਂ ਕਈ ਵਾਰੀ ਭੁੱਲ ਜਾਂਦਾ ਗੱਲਾਂ ਬਾਤਾਂ। ਤੇ ਇਹ ਹੁਣ ਕਰਕੇ ਦਿਖਾਊਗੀ ਤੁਹਾਨੂੰ। ਮੈਂ ਤੁਹਾਨੂੰ ਸਾਰਿਆਂ ਨੂੰ ਕੁਝ ਦੱਸਣਾ ਚਾਹ ਰਿਹਾ। ਤੂੰ ਕੀ ਕਹਿਣਾ? ਕਹਿਣਾ ਕੁਛ? ਤੂੰ ਕਰਕੇ ਦੇਖਣਾ? ਤੈਨੂੰ ਹੀ ਬੁਲਾ ਲੈਂਦੇ ਆ।
ਸਰ, ਹੋ ਨਹੀਂ ਰਿਹਾ ਚਾਰਜ।
ਸੁਣੋ, ਸਾਰੇ ਜਾਣੇ ਸੁਣੋ, ਸੋਨੀ ਸਾਹਿਬ, ਆਪਾਂ ਸਾਰੇ ਵੱਡੇ ਵੀ ਸੁਣੀਏ ਇਸ ਗੱਲ ਨੂੰ ਵੀ ਇਹ ਬੱਚੀ ਨੇ ਮੈਨੂੰ ਕਿਹਾ ਸੀਗਾ ਵੀ ਸਰ, ਕਿਤਾਬ 'ਚ ਲਿਖਿਆ ਮੇਰੀ 'ਚ ਵੀ ਇਹ ਜੇ ਗੁਬਾਰੇ ਨੂੰ ਰਗੜਾਂਗੇ ਜਾਂ ਵਸਤੂਆਂ ਨੂੰ ਰਗੜਾਂਗੇ, ਉਹਨਾਂ ਦੇ ਉੱਤੇ ਚਾਰਜ ਆ ਜਾਂਦਾ। ਪਰ ਇਸ ਨੇ ਪੜ੍ਹ ਤਾਂ ਲਿਆ, ਪਰ ਬੱਚੀ ਨੇ ਕਦੇ ਕਰਕੇ ਨਹੀਂ ਦੇਖਿਆ, ਕਦੇ ਕਰਕੇ ਨਹੀਂ ਦੇਖਿਆ ਆਪਣੇ ਹੱਥੀਂ। ਇਸ ਨੂੰ ਅਸੀਂ ਪ੍ਰਯੋਗ ਕਹਿੰਦੇ ਆ। ਜੇ ਇਹਨੇ ਹੱਥੀਂ ਕਰਕੇ ਦੇਖਿਆ ਹੁੰਦਾ, ਹੋਰ ਠੋਕ ਵਜਾ ਕੇ ਉੱਥੋਂ ਉੱਠ ਕੇ ਕਹਿੰਦੀ, ਸਰ ਜੀ ਮੈਂ ਦਿਖਾਵਾਂ ਕਰਕੇ। ਦੂਸਰੀ ਗੱਲ, ਤੁਸੀਂ ਕਿਸੇ ਨੇ ਕੋਈ ਗੱਲ ਨੋਟ ਕੀਤੀ ਜਦੋਂ ਇਹ ਕਰਦੀ ਹੈ ਤੇ ਮੈਂ ਕਰਦਾ? ਮੈਂ ਪਹਿਲਾਂ ਪ੍ਰਯੋਗ ਕੀਤਾ, ਫਿਰ ਇਹ ਬਿਟੀਆ ਨੇ ਕੀਤਾ, ਕੋਈ ਫਰਕ ਲੱਗਿਆ ਤੁਹਾਨੂੰ? ਕੀ ਦੱਸੋ?
ਸਰ, ਤੁਹਾਡਾ ਚਿਪਕ ਗਿਆ, ਇਹਦਾ ਚਿਪਕਿਆ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ ਵੀ ਮੈਂ ਜਦੋਂ ਐ ਕੀਤਾ ਚਿਪਕ ਗਿਆ, ਇਹਦਾ ਚਿਪਕਿਆ ਨਹੀਂ। ਹੋਰ ਕੋਈ ਗੱਲ ਨੋਟ ਕੀਤੀ ਤੁਸੀਂ?
ਸਰ, ਤੁਹਾਡੇ ਹੱਥ 'ਚੋਂ ਆਵਾਜ਼ ਨਹੀਂ, ਮੇਰੇ ਹੱਥ 'ਚੋਂ।
ਵੈਰੀ ਗੁੱਡ, ਵੈਰੀ ਗੁੱਡ, ਇਹਦੇ ਲਈ ਫਿਰ ਤਾੜੀ ਮਾਰੋ ਇੱਕ ਵਾਰੀ। ਇਹ ਬੱਚਾ ਸਾਡਾ ਪੜ੍ਹਨ ਵਾਲਾ ਹੈ, ਪਰ ਇਹ ਕਿਸੇ ਗੱਲ ਕਰਕੇ ਪਿੱਛੇ ਰਹਿ ਰਿਹਾ ਹੈ। ਇਸ ਨੂੰ ਅਸੀਂ ਅੱਗੇ ਲਿਆਵਾਂਗੇ। ਇਹਨੇ 1 ਮਿੰਟ 'ਚ ਨੋਟ ਕਰ ਲਈ ਵੀ ਸਰ, ਜਦੋਂ ਮੈਂ ਰਗੜਦੀ ਹਾਂ ਉਦੋਂ ਤਾਂ ਆਵਾਜ਼ ਕੱਢਦਾ ਇਹ, ਜਦੋਂ ਤੁਸੀਂ ਕਰਦੇ ਹੋ, ਤੁਹਾਡਾ ਵੀ ਹੱਥ ਉਹੀ ਹੈ, ਜੇ ਜਾਂ ਮੈਂ ਮਨੁੱਖ ਹੋਏ, ਜੇ ਤੁਸੀਂ ਮਨੁੱਖ, ਪਰ ਤੁਹਾਡੇ ਤੇ ਆਵਾਜ਼ ਨਹੀਂ ਆ ਰਹੀ। ਕਿਉਂ? ਕਿਉਂਕਿ ਬੇਟੇ ਮੈਂ ਕਿੰਨੇ ਦੇਰ ਤੋਂ ਕੰਮ ਕਰ ਰਿਹਾ ਹੱਥਾਂ ਦੇ ਨਾਲ। ਜਿਹੜਾ ਕੰਮ ਕਰਦਾ ਹੈ, ਉਹਨੂੰ ਹੱਥਾਂ ਦੇ ਵਿੱਚ ਪਸੀਨਾ ਨਹੀਂ ਆਉਂਦਾ। ਜਿਹੜਾ ਆਰਾਮ ਨਾਲ ਬਹਿ ਗਿਆ ਹੱਥ ਤੇ ਹੱਥ ਧਰ ਕੇ, ਉਹਦੇ ਹੱਥਾਂ ਦੇ ਵਿੱਚ ਮੋਇਸਚਰ ਆ ਜਾਂਦਾ ਹੈ ਤੇ ਉਹ ਪਾਣੀ ਹੈ। ਤੇ ਪਾਣੀ ਦਾ ਫਾਰਮੂਲਾ ਤੁਹਾਨੂੰ ਪੜ੍ਹਾਇਆ ਨਾ ਤੁਹਾਡੇ ਅਧਿਆਪਕਾਂ ਨੇ, ਕੀ ਹੁੰਦਾ ਹੈ? H, ਇਹ ਕਾਹਦਾ ਕਾਹਦਾ ਬਣਦਾ ਹੈ? H ਤੇ OH। ਕਿਹਦਾ ਕਿਹਦਾ ਬਣਦਾ ਹੈ? H ਧਨ ਚਾਰਜ ਹੁੰਦੇ ਆ, OH ਰਿਣ ਚਾਰਜ ਹੁੰਦੇ ਆ। ਇੱਥੇ ਰਿਣ ਤੇ ਧਨ ਦੀ ਉਹ ਗੱਲ ਮੈਂ ਕਰ ਰਿਹਾ, ਤੇ ਉਹ ਪਾਣੀ ਹੈ ਜਿਹੜਾ ਉਸ ਨੂੰ ਚਿਪਕਣ ਨਹੀਂ ਦੇ ਰਿਹਾ ਸਾਡੇ ਹੱਥ ਦੇ ਨਾਲ, ਪਸੀਨਾ ਜਿਹੜਾ ਚਿਪਕਣ ਨਹੀਂ ਦੇ ਰਿਹਾ ਉਹਦੇ ਹੱਥ ਦੇ ਨਾਲ। ਹੁਣ ਸਮਝ ਆ ਗਈ ਸਾਰਿਆਂ ਨੂੰ? ਹੁਣ ਪੁੱਤ ਸਮਝ ਆ ਗਿਆ? ਹੱਥ ਨੂੰ ਸੁਕਾ ਲੈ, ਇਹਨੂੰ ਸਾਫ਼ ਕਰ ਦੇ।
ਹੱਥ ਤੇਰਾ ਸੁੱਕ ਜੂਗਾ। ਨਹੀਂ ਤਾਂ ਤੁਸੀਂ ਦੇਖਿਆ ਹੋਣਾ, ਕ੍ਰਿਕਟ ਦਾ ਮੈਚ ਕਿੰਨੇ ਬੱਚੇ ਦੇਖਦੇ ਆ? ਸਾਰੇ ਹੀ ਦੇਖਦੇ ਆ। ਉਹ ਕੀ ਕਰਦੇ ਹੁੰਦੇ ਆ ਬਾਲ ਨੂੰ? ਕਰਦੇ ਆ ਨਾ ਪੈਂਟ ਦੇ ਨਾਲ ਕਰਦੇ ਆ ਨਾ। ਕਿਉਂ ਕਰਦੇ ਆ? ਕਿਉਂਕਿ ਜਦੋਂ ਉਸ ਨੂੰ ਐ ਤੇਜ਼ ਤੇਜ਼ ਰਗੜਦੇ ਆ, ਉਹ ਇੱਕ ਤਾਂ ਗ੍ਰਿਪ ਬਣ ਜਾਂਦਾ ਉਹਨਾਂ ਦਾ, ਖਿਸਕਦੀ ਨਹੀਂ ਹੱਥ ਚੋਂ ਬਾਲ। ਦੂਸਰਾ, ਜਦੋਂ ਉਹਨੂੰ ਘੁਮਾਣਗੇ ਸਪਿਨ ਹੋਊਗੀ। ਸਪਿਨ ਸਮਝਦੇ ਆ ਨਾ? ਹਾਂ, ਇਹ ਸਾਰੀਆਂ ਚੀਜ਼ਾਂ ਪੜ੍ਹਾਈ ਨਾਲ ਰਿਲੇਟਡ ਹੈ। ਹੁਣ ਦੇਖ ਕਰਕੇ ਆਵਾਜ਼ ਆਉਣੋਂ ਬੰਦ ਹੋ ਗਈ ਨਾ? ਦੇਖੋ, ਤੁਹਾਡੇ ਸਾਹਮਣੇ ਆਵਾਜ਼ ਆਉਣੋਂ ਬੰਦ ਹੋ ਗਈ, ਪਰ ਹਾਲੇ ਵੀ ਥੋੜੀ ਥੋੜੀ ਆ ਰਹੀ ਹੈ, ਚਿਪਕੂਗਾ ਨਹੀਂ ਹਾਲੇ। ਇਹਨੂੰ ਰੱਖ।
ਚੌਕ ਲੱਗਿਆ।
ਹਾਂ, ਕੋਈ ਨਹੀਂ, ਚੌਕ ਰੱਖ ਲੈ ਉਹਨੂੰ, ਗੁਬਾਰੇ ਨੂੰ ਵੀ ਕੋਲ ਰੱਖ ਲੈ ਤੇ ਕਰੀ ਜਾਈ ਹੁਣ। ਠੀਕ ਹੈ ਪੁੱਤਰੋ, ਸਮਝ ਆ ਰਹੀਆਂ ਗੱਲਾਂ? ਇਹਨੂੰ ਕੀ ਕਹਿੰਦੇ ਆ ਅਸੀਂ? ਪ੍ਰਯੋਗ। ਕੀ ਕਹਿੰਦੇ ਆ? ਜਿਹੜੀਆਂ ਚੀਜ਼ਾਂ ਅਸੀਂ ਹੱਥ ਦੇ ਨਾਲ ਕਰਕੇ ਦੇਖ ਲੈਂਦੇ ਆ, ਉਹਨਾਂ ਨੂੰ ਕੀ ਕਹਿ ਦਿੰਦੇ ਆ? ਪ੍ਰਯੋਗ। ਤੁਸੀਂ ਕਿਸੇ ਵਿਗਿਆਨੀ ਨੂੰ ਮਿਲੇ ਹੋ ਕਦੇ? ਕਿਸੇ ਨੂੰ ਨਹੀਂ ਮਿਲਾਇਆ ਅਮਰਿਤ ਜੀ ਆਪਾਂ ਨੇ ਇਹਨੂੰ? ਮਾੜੀ ਗੱਲ ਹੈ ਯਾਰ, ਐਡੀ ਵੱਡੀ ਲਾਇਬ੍ਰੇਰੀ ਸਾਡੀ, ਇੰਨੇ ਵਿਗਿਆਨੀ। ਅੱਛਾ, ਐ ਦੱਸੋ ਵੀ ਕਲਪਨਾ ਚਾਵਲਾ ਕੌਣ ਸੀ?
ਇਸੇ ਕਰਕੇ ਤਾਂ ਅਸੀਂ ਵਿਗਿਆਨੀ ਬਣਾਇਆ ਵੀ ਸੀ।
ਹਾਂ, ਉਹ ਦੇਖੋ ਫੋਟੋ ਲੱਗੀ ਹੈ ਨਾ, ਕਲਪਨਾ ਚਾਵਲਾ ਵਿਗਿਆਨੀ ਹੋਈ ਹੈ ਆਪਣੀ। ਠੀਕ ਹੈ ਨਾ? ਤਾਂ ਅੱਜ ਮੈਂ ਤੁਹਾਨੂੰ ਵਿਗਿਆਨੀ ਨੂੰ ਮਿਲਾ ਕੇ ਜਾਊਂਗਾ ਇੱਕ ਨੂੰ, ਇੱਕ ਵਿਗਿਆਨੀ ਮਿਲਾਣਾ ਤੁਹਾਨੂੰ ਮੈਂ, ਔਰ ਜਾ ਕੇ ਉਹਦੇ ਪੈਰ ਫੜ ਲਿਓ, ਜਿਹਦਾ ਵੀ ਮੈਂ ਨਾਮ ਲਊਂਗਾ। ਪੈਰ ਫੜਨੇ ਆ, ਪੈਰ, ਗੋਡੇ ਨਹੀਂ ਫੜਨੇ ਉਹਦੇ। ਕੀ ਫੜਨੇ ਆ? ਪੈਰਾਂ 'ਚ ਡਿੱਗਣਾ ਉਹਦੇ ਪੈਰ, ਦੋਹੇ ਪੈਰ ਐ ਦੋਹੇ ਹੱਥਾਂ ਨਾਲ। ਸਮਝ ਆ ਗਈ ਗੱਲ? ਹਾਂ, ਦੱਸ। ਹਾਂ, ਦੇਖੋ ਜੀ, ਪੁਰਸਕਾਰ ਇੱਕ ਹੋਰ ਜਿੱਤ ਕੇ ਲੈ ਗਿਆ ਮੁੰਡਾ। ਵੈਰੀ ਗੁੱਡ, ਤਾੜੀਆਂ ਮਾਰੋ ਇਹਦੇ ਲਈ ਜ਼ੋਰਦਾਰ। ਸ਼ਾਬਾਸ਼, ਵੈਲ ਡਨ। ਬਹੁਤ ਮਜ਼ਾ ਆ ਰਿਹਾ ਤੁਹਾਡੇ ਨਾਲ ਅੱਜ ਕੀਵਾ ਗੱਲਾਂ ਗੱਲਾਂ ਬਾਤਾਂ ਕਰਕੇ, ਬਹੁਤ ਵਧੀਆ ਗੱਲ ਹੈ। ਤਾਂ ਤੁਹਾਡੇ ਮਾਤਾ ਜੀ ਹੈ ਜਿਹੜੇ, ਬੇਟੇ ਸੁਣ ਲਓ ਕੰਨ ਖੋਲ ਕੇ, ਜਿਹੜੇ ਤੁਹਾਡੇ ਮਾਤਾ ਜੀ ਹੈ ਬਹੁਤ ਵੱਡੇ ਵਿਗਿਆਨੀ ਹੈ। ਕੀ ਹੈ? ਕਿਤੇ ਬਾਹਰ ਭੱਜ ਕੇ ਜਾਣ ਦੀ ਲੋੜ ਨਹੀਂ ਹੈ, ਜਿਵੇਂ ਅਮਰ ਜੀ ਗੱਲ ਕਰ ਰਹੇ ਸੀਗੇ, ਬਾਬਿਆਂ ਬੁੱਬਿਆਂ ਦੇ ਮਗਰ ਲੱਗਣ ਦੀ ਲੋੜ ਨਹੀਂ ਹੈ, ਘਰ 'ਚ ਹੀ ਬੈਠੇ ਹੈ, ਘਰ 'ਚ ਹੀ ਬਾਬੇ ਹੈ, ਉਹੀ ਬਾਬੇ ਹੈ ਸਾਡੇ ਮਾਤਾ ਪਿਤਾ। ਕੋਈ ਗੱਲ ਨਹੀਂ, ਫਿਰ ਹੋਰ ਬਥੇਰੇ ਪਏ ਆ, ਦੇ ਦਾਂਗੇ, ਹੋਰ ਦੇ ਦਾਂਗੇ। ਕਿਵੇਂ ਮਾਤਾ ਜੀ, ਕਿਵੇਂ ਵਿਗਿਆਨੀ ਆ? ਸੁਣੋ, ਮੈਂ ਇੱਥੇ ਕੀ ਕਰ ਰਿਹਾ? ਚੀਜ਼ਾਂ ਚੱਕ ਰਿਹਾ, ਉਹਨਾਂ ਦੇ ਨਾਲ ਪ੍ਰਯੋਗ ਕਰਕੇ ਦਿਖਾ ਰਿਹਾ, ਤੇ ਲੋਕ ਦੁਨੀਆ ਮੈਨੂੰ ਵਿਗਿਆਨੀ ਕਹਿੰਦੀ ਹੈ, ਕਹਿੰਦੀ ਹੈ ਨਾ? ਤੇ ਮਾਤਾ ਜੀ ਘਰੇ ਕੀ ਕਰ ਰਹੇ ਆ? ਸਭ ਤੋਂ ਪਹਿਲਾ ਕੰਮ ਸਵੇਰੇ ਉੱਠਦੇ ਸਾਰ ਨਾ, ਸਭ ਤੋਂ ਪਹਿਲਾ ਕੰਮ, ਉਹ ਪੁੱਤ ਉੱਠ ਜਾਓ, ਸਕੂਲ ਜਾਣ ਦਾ ਟਾਈਮ ਹੋ ਗਿਆ ਪੁੱਤ, ਮੈਂ ਚਾਹ ਚਾਹ ਕਰਦੀ ਆ ਤੁਹਾਡੀ। ਅੱਗ ਬਾਲਦੇ ਆ, ਅੱਗ, ਅੱਗ, ਓਏ ਅੱਗ ਬਾਲਦੇ ਆ, ਅੱਗ ਲਾਉਂਦੇ ਨਹੀਂ ਹੈਗੇ।
ਖੁਸ਼ ਹੋ ਗਏ। ਅੱਗ ਬਾਲਦੇ ਆ, ਅੱਗ ਬਾਲਦੇ ਆ ਨਾ? ਜਦੋਂ ਅੱਗ ਬਾਲਦੇ ਆ ਤੇ ਜਦੋਂ ਤੁਸੀਂ ਸਕੂਲ 'ਚ ਜਾਂਦੇ ਹੋ ਤਾਂ ਤੁਹਾਡਾ ਅਧਿਆਪਕ ਕੀ ਕਰਦਾ ਉੱਥੇ? ਇੱਕ ਮੋਮਬੱਤੀ ਦਾ, ਅੱਜ ਅਸੀਂ ਮੋਮਬੱਤੀ ਦੀ ਲਾਟ ਦੇ ਭਾਗਾਂ ਦੇ ਬਾਰੇ ਪੜਾਂਗੇ, ਮੋਮਬੱਤੀ ਦੀ ਲਾਟ ਦੇ ਭਾਗਾਂ ਬਾਰੇ ਪੜਾਂਗੇ। ਉਹ ਮੋਮਬੱਤੀ ਨੂੰ ਜਗਾਉਂਦੇ ਆ ਦੀਆ ਸਲਾਈ ਦੇ ਨਾਲ, ਮਾਚਿਸ ਦੀ ਤੀਲੀ ਲਾ ਕੇ, ਅੱਗ ਲਾ ਕੇ। ਤੇ ਘਰੇ ਮਾਤਾ ਜੀ ਸਾਡੇ ਹਰ ਰੋਜ਼ ਹੀ ਅੱਗ ਜਗਾ ਰਹੇ ਹੈ ਨਾ ਵਿਗਿਆਨੀ। ਫੇਰ ਬਰਤਨ ਦੇ ਵਿੱਚ ਕੀ ਪਾਉਂਦੇ ਆ? ਪਾਣੀ। ਤੇ ਬਰਤਨ 'ਚ ਪਾਣੀ ਐਵੇਂ ਭਰ ਜਾਂਦਾ? ਕਿਹੜਾ ਕਹਿੰਦਾ ਪਾਉਣਾ ਪੈਂਦਾ? ਆ ਜਾ, ਆ ਜਾ, ਉਰੇ ਆ ਜਾ, ਆ ਜਾ, ਫਟਾਫਟ ਆ ਜਾ ਜੇ ਕਰਨਾ ਪ੍ਰਯੋਗ ਤਾਂ ਆ ਜਾ। ਹਾਂ ਦੇਖ, ਇੱਥੇ ਸਮਾਨ ਪਿਆ ਸਾਰਾ ਹੈ ਨਾ। ਇੱਕ ਖਾਲੀ ਗਲਾਸ ਮੈਨੂੰ ਫੜਾ ਦੇ, ਫੜਾ ਦੇ ਫਟਾਫਟ। ਖਾਲੀ ਹੈ? ਆ ਦੇਖੋ ਜੀ, ਇਹ ਕਹਿੰਦਾ ਖਾਲੀ ਹੈ। ਖਾਲੀ ਨਹੀਂਗਾ? ਉਹ ਕਹਿੰਦਾ ਖਾਲੀ ਨਹੀਂ ਹੈਗਾ। ਆ ਜਾ, ਆ ਜਾ, ਆ ਜਾ, ਆ ਜਾ। ਦੇਖੋ ਜੀ, ਆ ਹੈ ਪੜ੍ਹਾਈ। ਉਹ ਕਹਿੰਦਾ ਖਾਲੀ ਹੈ, ਆਹੀ ਗਲਾਸ ਉਸ ਨੂੰ ਖਾਲੀ ਦਿਸ ਰਿਹਾ ਹੈ, ਕਹਿੰਦਾ ਨਹੀਂ ਜੀ ਖਾਲੀ ਨਹੀਂ ਹੈ। ਆ ਦੱਸ ਵੀ ਕੀ ਹੈ ਇਹਦੇ ਚ?
ਅੱਛਾ ਹਵਾ।
ਹਾਂ, ਤਾੜੀਆਂ ਮਾਰ ਦਿਓ ਇਹਦੇ ਲਈ ਅੱਜ ਤਾਂ। ਇਹ ਹੈ ਵਿਗਿਆਨੀ, ਸ਼ਾਬਾਸ਼। ਇਹ ਤੈਨੂੰ ਕਿਹਨੇ ਦੱਸਿਆ ਵੀ ਇਹਦੇ ਚ ਹਵਾ ਓਏ?
ਹੈ ਕਿਸੇ ਨੇ ਨਹੀਂ।
ਤੈਨੂੰ ਕਿਵੇਂ ਪਤਾ ਲੱਗਿਆ ਇਹਦੇ ਚ ਹਵਾ ਹੈ?
ਮੈਨੂੰ ਪਤਾ ਹੀ।
ਹੈਂ, ਮੈਨੂੰ ਪਤਾ ਨਹੀਂ, ਇੱਥੇ ਦਿਖਾਣਾ ਪਊਗਾ ਸਾਰਿਆਂ ਨੂੰ, ਸਾਰੇ ਨੋਟ ਕਰ ਰਹੇ ਆ, ਅੱਜ ਵੀਡੀਓ ਬਣ ਰਹੀਆਂ ਤੇਰੀਆਂ। ਤੂੰ ਕਿਹਾ ਵੀ ਹਵਾ ਹੈ, ਇਹ ਕਹਿੰਦਾ ਖਾਲੀ ਹੈ। ਹੁਣ ਜੇ ਤੂੰ ਕਿਹਾ ਹਵਾ ਹੈ, ਇਹਨੂੰ ਸਿੱਧ ਕਰਕੇ ਦਿਖਾ, ਤੈਨੂੰ ਵਿਗਿਆਨੀ ਦਾ ਦਰਜਾ ਦੇਵਾਂਗੇ। ਕਿਉਂ ਜੀ, ਠੀਕ ਨਹੀਂ ਗੱਲ? ਸਿੱਧ ਕਰੇ। ਕਹਿਣ ਨਾਲ ਨਹੀਂ ਮੰਨਦੇ, ਵਿਗਿਆਨ ਕਹਿਣ ਨਾਲ ਨਹੀਂ ਮੰਨਦਾ। ਵਿਗਿਆਨ ਕਹਿੰਦਾ ਸਿੱਧ ਕਰਕੇ ਦਿਖਾਓ, ਤੁਹਾਡੀ ਗੱਲ ਮੰਨੀ ਜਾਊਗੀ। ਤੂੰ ਕਰ ਦੇਂਗੀ? ਆ ਜਾ ਫਿਰ। ਤੂੰ ਵਿਗਿਆਨੀ, ਅੱਧਾ ਵਿਗਿਆਨੀ ਕਹਿਣਾ ਤੈਨੂੰ। ਇਹ ਤੂੰ ਕਿਤੇ ਪੜ੍ਹਿਆ ਸੀਗਾ ਵੀ ਹਵਾ ਹੁੰਦੀ ਹੈ ਇਹਦੇ ਚ?
ਹੈ।
ਕਿਵੇਂ ਕਿਹਾ ਤੂੰ ਵੀ ਇਹਦੇ ਚ ਹਵਾ ਹੁੰਦੀ? ਪੜ੍ਹਿਆ ਸੀ ਕਿਤੇ? ਐਵੇਂ ਕਹਤਾ? ਤੇਰੇ ਤੁੱਕੇ ਬਹੁਤ ਚੱਲਦੇ ਆ, ਇਹਨੂੰ ਨਾ ਪੁੱਛਣ ਲੱਗਦੇ ਪਿੰਡ ਕਿਤੇ।
ਨਹੀਂ, ਮੈਂ ਤਾਂ ਜੀ ਫੋਨ ਤੇ ਸੁਣਿਆ ਸੀ।
ਫੋਨ ਤੇ ਸੁਣਿਆ ਸੀ। ਦੇਖੋ, ਸੁਣਿਆ ਸੀ ਕਿਤੇ, ਸੁਣੀ ਸੁਣਾਈ ਗੱਲ ਯਾਦ ਰਹਿ ਜਾਂਦੀ ਹੈ ਸਾਡੇ ਚਿਹਰੇ। ਕਿਹੜੀ ਕਲਾਸ ਚ ਪੁੱਤ?
ਪਲੱਸ 2।
ਪਲੱਸ 2 ਚ, ਵੈਰੀ ਗੁੱਡ। ਕਿਹੜੀ ਕਿਹੜੀ ਪੜ੍ਹਾਈ ਕਰਦੀ?
ਕਮਰਸ।
Commerce, very good. ਆ ਲੈ ਫੜਾ ਦੇ ਵੀਰੇ ਦੀਦੀ ਨੂੰ। ਹਾਂ, ਕਿਵੇਂ?
ਪਾਣੀ।
ਆ ਲੈ ਪਾਣੀ, ਆ ਲੈ, ਆ ਲੈ ਵੀ ਫੜ। ਓਏ ਹੈਲੋ,
ਸਰ, ਜਦੋਂ ਇਹਦੇ ਵਿੱਚ ਆਪਾਂ ਮਤਲਬ ਕਿ ਪਾਣੀ 'ਚ ਆਪਾਂ ਇਹਨੂੰ ਗਲਾਸ ਨੂੰ ਪਾਵਾਂਗੇ ਤਾਂ ਉਹਦੇ ਵਿੱਚ ਜਿਹੜੇ ਬੁਲਬੁਲੇ ਬਣਨਗੇ।
ਬਣਾ, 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 ਬੁਲਬੁਲੇ ਬਣਾ। ਕੋਈ ਬੁਲਬੁਲਾ ਨਹੀਂ ਬਣਿਆ?
ਸਰ, ਬਣੂਗਾ, ਪਰ ਇਹਦੇ ਵਿੱਚ ਹਵਾ ਨਹੀਂ ਹੈ।
ਨਹੀਂ ਨਹੀਂ, ਤੂੰ ਸੁਣਿਆ ਸੀ ਪਰ ਤੂੰ ਕਰਕੇ ਨਹੀਂ ਦੇਖਿਆ। ਸੁਣ ਤਾਂ ਲਿਆ, ਵੀਡੀਓ ਵੀ ਦੇਖ ਲਈ, ਪਰ ਕਿਵੇਂ ਕੀਤਾ ਉਹ ਨਹੀਂ ਕੀਤਾ। ਆਹ ਦੇਖ, ਆਹ ਦੇਖ, ਮੈਂ ਤਾਂ ਖੜਾ ਹੀ ਹਾਂ। ਕਹਿੰਦੀ ਖੜ ਜਾ। ਚੱਲ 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 ਚੱਲ। ਆਹ ਦੇਖ, ਮੈਂ ਦਿਖਾਵਾਂ। ਆਹ ਦੇਖੋ ਜੀ, ਥੋੜਾ ਜਿਹਾ ਇੱਧਰ ਹੋ ਜਾਓ, ਸੋਨੀ ਸਾਹਿਬ ਆਪਣੀ ਵੀਡੀਓ ਵੀ ਬਣਾ ਰਹੇ ਹਨ। ਆਹ ਦੇਖੋ ਪੁੱਤ, ਇਸ ਨੂੰ ਮੈਂ ਜੇ ਐ ਡੁਬੋਦਾਂ ਤਾਂ ਉੱਤੇ ਨੂੰ ਆਊਗਾ। ਕਿਉਂ? ਕਿਉਂਕਿ ਇਹਦੇ 'ਚ ਹਵਾ ਹੈ। ਨਹੀਂ ਹੈਗੀ, ਖਾਲੀ ਹੈ ਉਹ ਕਹਿੰਦਾ। ਹੁਣ ਦੇਖਿਓ ਧਿਆਨ ਨਾਲ, ਹਵਾ ਨਿਕਲਦੀ ਬਾਹਰ। ਆ ਜਾ ਹਵਾ, ਬਾਹਰ ਆ ਜਾ। ਓਏ ਓਏ ਓਏ, ਆ ਗਈ ਓਏ, ਬਾਹਰ ਆ ਗਈ ਨਾ ਹਵਾ। ਬੋਲੋ, ਹਵਾ ਨਿਕਲੀ ਕਿ ਨਹੀਂ? ਤੁਹਾਡੇ ਸਾਹਮਣੇ ਆਇਆ ਆਈ। ਕਦੋਂ ਆਈ? ਜਦੋਂ ਮੈਂ ਇਹਨੂੰ ਥੋੜਾ ਜਿਹਾ ਟੇਢਾ ਕੀਤਾ। ਜੇ ਮੈਂ ਇਹਨੂੰ ਸਿੱਧਾ ਰੱਖਦਾ ਤਾਂ ਪਾਣੀ ਨਹੀਂ ਭਰਦਾ। ਜਦੋਂ ਮੈਂ ਇਹਨੂੰ ਟੇਢਾ ਕਰਦਾ ਤਾਂ ਬੁਲਬੁਲਿਆਂ ਨਾਲ ਹਵਾ ਬਾਹਰ ਆ ਗਈ ਤੇ ਇਹਦੇ 'ਚ ਪਾਣੀ ਭਰ ਗਿਆ। ਪਰ ਉਦੋਂ ਤੱਕ ਇਹਦੇ 'ਚ ਪਾਣੀ ਨਹੀਂ ਭਰਦਾ ਜਦ ਤੱਕ ਮੈਂ ਇਹਨੂੰ ਸਿੱਧਾ ਰੱਖਦਾ। ਇਹਦਾ ਮਤਲਬ ਉਹਦੇ 'ਚ ਕੀ ਹੈ? ਹਵਾ। ਸਿੱਧ ਹੋ ਗਿਆ। ਕੋਈ ਵੀ ਜਗ੍ਹਾ ਧਰਤੀ ਤੇ ਖਾਲੀ ਨਹੀਂ ਹੁੰਦੀ। ਜਿੱਥੇ ਕੁਝ ਵੀ ਨਹੀਂ ਹੁੰਦਾ, ਉੱਥੇ ਹਵਾ ਹੁੰਦੀ ਹੈ, ਔਰ ਜਿੱਥੇ ਹਵਾ ਵੀ ਨਹੀਂ ਹੁੰਦੀ, ਉੱਥੇ ਕੀ ਹੁੰਦਾ? ਨਾ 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 ਨਾ, ਉੱਥੇ ਹੁੰਦਾ ਵੈਕਿਊਮ। ਕੀ ਕਹਿੰਦੇ ਆ? ਵੈਕਿਊਮ। ਕੀ ਹੁੰਦਾ ਪੁੱਤ? ਖਲਾ, ਖਲਾ, ਜਿੱਥੇ ਹਵਾ ਵੀ ਨਾ ਹੋਵੇ, ਖਾਲੀ ਜਗ੍ਹਾ, ਬਿਲਕੁਲ ਖਾਲੀ, ਹਵਾ ਤੋਂ ਰਹਿਤ। ਠੀਕ, ਸ਼ਾਬਾਸ਼, ਵੈਲ ਡਨ, ਬੈਠੋ।